ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਨਵੀਂ ਵੀਡੀਓ। ਅੱਜ ਦਾ ਵਿਸ਼ਾ ਹੈ ਪਿਤਰਾਂ ਦੀ ਅਸੀਸ ਅਤੇ ਕਰਮ ਸੰਬੰਧ। ਤੁਸੀਂ ਜਾਣਦੇ ਹੋ ਨਾ, ਮੈਂ ਇੱਕ ਸੀਰੀਜ਼ ਸ਼ੁਰੂ ਕੀਤੀ ਹੈ। ਸੱਤ ਸਤੰਬਰ ਤੋਂ ਪਿਤਰ ਪੱਖ ਸ਼ੁਰੂ ਹੋ ਜਾਣਾ। ਬਹੁਤ ਜ਼ਰੂਰੀ ਹੈ। ਇੱਕ ਇੱਕ ਵੀਡੀਓ ਬੜੀ ਹੀ ਮਿਹਨਤ ਨਾਲ ਘੰਟਿਆਂ ਬੱਧੀ ਸਕ੍ਰਿਪਟ ਤਿਆਰ ਕਰਕੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹਾਂ ਕਿ ਮੇਰੇ ਦਰਸ਼ਕਾਂ ਨੂੰ ਫਾਇਦਾ ਹੋਏ, ਕਿਉਂਕਿ ਜੀਵਨ ਵਿੱਚ ਸਾਰੇ ਬਹੁਤ ਦੁਖੀ ਹੈ ਤੇ ਦੁੱਖਾਂ ਦਾ ਜੇ ਸਰੀਰਕ ਕਾਰਨ ਹੋ ਸਕਦਾ ਤਾਂ ਕੋਈ ਮੈਡੀਕਲ ਰਿਪੋਰਟ ਗਲਤ ਆ ਸਕਦੀ ਹੈ। ਕਈ ਵਾਰੀ ਰਿਪੋਰਟਾਂ ਵੀ ਸਾਰੀਆਂ ਠੀਕ ਆ, ਅਸੀਂ ਬਿਮਾਰ ਹਾਂ। ਬੜੇ ਸਾਰੇ ਕਾਰਨ ਮੈਂ ਦੱਸ ਚੁੱਕੀ ਹਾਂ, ਪਰ ਅੱਜ ਦਾ ਮੇਰਾ ਵਿਸ਼ਾ ਪਿਤਰਾਂ ਦੀ ਅਸੀਸ ਤੇ ਕਰਮ ਸੰਬੰਧ ਬਾਰੇ ਹੈ। ਹਰ ਵੀਡੀਓ ਦੇਖੋ, ਤੁਹਾਡੇ ਕੰਮ ਦੀ ਹੈ, ਤੁਹਾਡਾ ਦੁੱਖਾਂ ਤੋਂ ਛੁਟਕਾਰਾ ਹੋ ਜਾਏਗਾ। ਇਹ ਹੈ ਉਹ ਰਾਜ ਜੋ ਤੁਹਾਡੀ ਕਿਸਮਤ ਦੀ ਧਾਰਾ ਹੀ ਮੋੜ ਸਕਦਾ। ਪਿਤਰ ਪੱਖ, ਜਿਹਨੂੰ ਸਰਾਧ ਦਾ ਦਿਨ ਕਿਹਾ ਜਾਂਦਾ, ਇਹ ਉਹ ਸਮਾਂ ਚੱਲ ਰਿਹਾ ਜਦੋਂ ਅਸੀਂ ਆਪਣੇ ਪੁਰਖਿਆਂ ਨੂੰ ਯਾਦ ਕਰਨਾ ਹੁੰਦਾ। ਸ਼ਾਸਤਰਾਂ 'ਚ ਲਿਖਿਆ ਆ ਕਿ ਇਸ ਸਮੇਂ ਕੀਤੇ ਹੋਏ ਕੰਮ ਸਿੱਧੇ ਪਿਤਰ ਲੋਕ ਤੱਕ ਪਹੁੰਚਦੇ ਆ। ਯਕੀਨ ਮੰਨਿਆ ਕਰੋ। ਕਿ ਤੁਸੀਂ ਜਾਣਦੇ ਹੋ ਕਿ ਪਿਤਰਾਂ ਬਾਰੇ ਸਭ ਤੋਂ ਵੱਡਾ ਭੇਦ ਕੀ ਹੈ? ਮੈਂ ਯਕੀਨ ਨਾਲ ਕਹਿ ਸਕਦੀ ਹਾਂ ਸਾਥੀਓ, ਜੋ ਮੈਂ ਵੀਡੀਓ ਦਾ ਅੱਜ ਤੁਹਾਨੂੰ ਜਾਣਕਾਰੀ ਵੀਡੀਓ ਵਿੱਚ ਦੇ ਰਹੀ ਹਾਂ ਨਾ, YouTube ਤੇ ਤੁਹਾਨੂੰ ਕਿਤੇ ਵੀਡੀਓ ਮਿਲਣੀ ਨਹੀਂ। ਮੈਂ ਵੀ ਇੱਥੇ ਹਾਂ ਤੇ ਤੁਸੀਂ ਵੀ ਇੱਥੇ ਹੋ। ਮੈਨੂੰ ਦੱਸ ਦਿਓ ਕਮੈਂਟ 'ਚ ਕਿ ਸਾਨੂੰ ਲੱਭ ਪਈ ਇੱਦਾਂ ਦੀ ਵੀਡੀਓ। ਮੇਰੀ ਕੋਈ ਨਕਲ ਨਹੀਂ, ਨਾ ਹੀ ਮੈਂ ਕੋਈ YouTube channel subscribe ਕੀਤਾ। ਮੇਰੀ ਆਪਣੀ ਮਿਹਨਤ ਆ ਜੋ ਮੈਂ ਤੁਹਾਡੇ ਸਾਹਮਣੇ ਕਿਤਾਬਾਂ ਦਾ ਗਹਿਨ ਅਧਿਐਨ ਕਰਕੇ ਵੀਡੀਓ ਦੇ ਰੂਪ 'ਚ ਪਰਫਾਰਮ ਕਰਦੀ ਹਾਂ। ਤੁਹਾਨੂੰ ਅੱਜ ਤੱਕ ਨਹੀਂ ਪਤਾ ਹੋਣਾ ਪਿੱਤਰਾਂ ਬਾਰੇ ਕਿ ਸਭ ਤੋਂ ਵੱਡਾ ਭੇਦ ਕੀ ਰਹਿ ਗਿਆ ਜਿਹਦੇ ਕਾਰਨ ਅਸੀਂ ਇੰਨੇ ਦੁਖੀ ਹਾਂ। ਅੱਜ ਤੱਕ ਤੁਸੀਂ ਇਹੀ ਸਮਝਦੇ ਰਹੇ ਆ ਨਾ ਕਿ ਪਿੱਤਰ ਤਰਪਣ ਸਿਰਫ ਦਾਦਕਿਆਂ ਵਾਲੇ ਪਾਸੇ ਦੇ ਹੀ ਹੁੰਦੇ ਆ। ਸਹੀ ਕਹਿ ਰਹੀ ਨਾ ਮੈਂ? ਸੋਚੋ ਜਰਾ। ਪਰ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਅਜਿਹਾ ਗੁੱਝਾ ਰਾਜ ਖੋਲ੍ਹਣ ਜਾ ਰਹੀ ਹਾਂ ਜੋ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇੰਨੇ ਹੈਰਾਨ, ਦੰਦਾਂ ਹੇਠਾਂ ਉਂਗਲਾਂ ਦਬਾਉਣ ਤੇ ਮਜਬੂਰ ਹੋ ਜਾਓਗੇ। ਇਹੀ ਤਾਂ ਭੇਦ ਆ ਕਿ ਮਾਂ ਪਾਸੇ ਦੇ ਪਿੱਤਰ ਤੇ ਨਾਨਕਿਆਂ ਵਾਲੇ ਪਾਸੇ ਦੇ ਪਿੱਤਰ। ਜੇ ਰੁੱਸੇ ਰਹਿ ਗਏ ਤਾਂ ਪਿਤਾ ਵਾਲੇ ਪਿਸਰਾਂ ਪਿੱਤਰਾਂ ਦੀ ਜਿਹੜੀ ਸੇਵਾ ਉਹ ਅਧੂਰੀ ਰਹਿ ਜਾਣੀ ਆ। ਇਸੇ ਕਰਕੇ ਭਾਵੇਂ ਤੁਸੀਂ ਪਿੱਤਰਾਂ ਦੀ ਸੇਵਾ ਕਰਦੇ ਰਹੇ ਹੋ, ਤਾਂ ਵੀ ਜੀਵਨ ਨੌਕਾ ਮੁਸੀਬਤਾਂ ਦੇ ਭੰਵਰ 'ਚ ਡੋਲਦੀ ਰਹੀ। ਬੜੇ ਪਰਿਵਾਰ ਮੈਂ ਦੇਖਿਆ, ਬੜਾ ਕੁਝ ਸਿੱਖਿਆ। ਹੁਣ ਸਮਾਂ ਆ ਗਿਆ ਨਾਨਕਿਆਂ ਤੇ ਦਾਦਕਿਆਂ ਦੋਵੇਂ ਪਿੱਤਰਾਂ ਨੂੰ ਯਾਦ ਕਰਨ ਦਾ। ਤੇ ਜਦੋਂ ਤੁਸੀਂ ਮਾਂ ਦੇ ਪਾਸੇ ਦੇ ਰੁੱਸੇ ਪਿੱਤਰਾਂ ਦਾ ਤਰਪਣ ਕਰੋਗੇ ਨਾ, ਤਦੋਂ ਹੀ ਤੁਹਾਨੂੰ ਅਸਲ ਅਹਿਸਾਸ ਹੋਣਾ ਕਿ ਕਿਉਂ ਪਰਿਵਾਰਕ ਮਸਲੇ, ਬੜੇ ਮਸਲੇ ਆ, ਜੇ ਮੈਂ ਲਿਸਟ ਗਿਣਾਵਾਂ ਤਾਂ ਮੁੱਕਣੀ ਨਹੀਂ। ਵੰਸ਼ ਵਰਿੱਧੀ ਦੀ ਗੱਲ ਕਰ ਚੁੱਕੀ ਹਾਂ, ਬੱਚਿਆਂ ਦੀ ਪੜ੍ਹਾਈ, ਕੈਰੀਅਰ, ਵਿਆਹ, ਉਹਨਾਂ ਦੇ ਕੰਮਕਾਰ, ਬਿਜ਼ਨਸ, ਵਪਾਰ, ਧੰਦੇ, ਬਿਮਾਰੀਆਂ, ਅੱਗਿਓਂ ਬੜੀਆਂ ਤਕਲੀਫਾਂ ਉਹਨਾਂ ਦੇ ਜੀਵਨ 'ਚ, ਪੈਰ ਨਹੀਂ ਟਿਕਦੇ। ਇੱਕ ਇੱਕ ਕਰਕੇ ਸਭ ਸੁਲਝਣ ਲੱਗ ਪੈਣਗੇ। ਅਸਲ 'ਚ ਸਾਨੂੰ ਪਤਾ ਹੀ ਨਹੀਂ ਸੀ ਕਿ ਨਾਨਕਿਆਂ ਦਾ ਵੀ ਪਿੱਤਰ ਤਰਪਣ ਕਰਨਾ ਹੈ, ਇਕੱਲੇ ਦਾਦਕਿਆਂ ਦਾ ਹੀ ਨਹੀਂ।
ਇਹ ਹੈ ਜੋ ਰਾਜ ਕਿਸਮਤ ਦੀ ਧਾਰਾ ਹੀ ਮੋੜ ਦੇਗਾ। ਵੈਦਿਕ ਆਧਾਰਾਂ ਦੀ ਮੈਂ ਗੱਲ ਕਰਾਂ, ਬਹੁਤ ਪੁਰਾਣੇ ਪੁਰਾਣੇ ਗ੍ਰੰਥ ਆ, ਗ੍ਰੰਥਾਂ ਦਾ ਨਾਂ ਲੈਂਦਿਆਂ ਵੀਡੀਓ ਲੰਬੀ ਹੋ ਜਾਣੀ ਹੈ। ਕਹਿੰਦੇ ਕਿ ਜਿਸ ਪਰਿਵਾਰ ਵਿੱਚ ਪਿੱਤਰ ਸੰਤੁਸ਼ਟ ਹੈ, ਉੱਥੇ ਧਨ, ਸੁੱਖ, ਸ਼ਾਂਤੀ ਤੇ ਰੋਗ ਮੁਕਤੀ ਸਦਾ ਲਈ ਟਿਕੀ ਰਹਿੰਦੀ ਹੈ। ਅਥਰਵ ਵੇਦ ਦਾ ਇੱਕ ਹਿੱਸਾ ਹੈ ਜਿੱਥੇ ਲਿਖਿਆ ਗਿਆ ਕਿ ਪਿੱਤਰਾਂ ਨੂੰ ਸੰਤੁਸ਼ਟ ਕਰਨ ਨਾਲ ਆਯੂ, ਪੁੱਤਰ, ਪਰਜਾ ਤੇ ਧਨ ਵੱਧਦਾ ਹੈ। ਮਨੁਸਮ੍ਰਿਤੀ ਗ੍ਰੰਥ ਹੈ, ਉਹ ਕਹਿੰਦੇ ਕਿ ਪਿੱਤਰ ਤਰਪਣ ਕਰਨ ਵਾਲਾ ਮਨੁੱਖ ਆਪਣੇ ਕਰਮ ਫਲਾਂ ਨੂੰ ਸੰਤੁਲਿਤ ਕਰਦਾ ਹੈ। ਪਰ ਨਾਲ ਸਾਡੇ ਕਾਰਮਿਕ ਸੰਬੰਧ ਵੀ ਹੈ। ਸਾਡੇ ਕਰਮ, ਸਾਡੇ ਸੰਸਕਾਰ, ਸਾਡੀ ਸੋਚ, ਇਹ ਪਿੱਤਰਾਂ ਨਾਲ ਸਿੱਧਾ ਜੋੜ ਬਣਾਉਂਦੇ ਆ। ਸਤਕਰਮ ਕਰਨ ਦੇ ਨਾਲ ਪਿੱਤਰ ਲੋਕ ਤੱਕ ਚੰਗੇ ਫਲ ਪਹੁੰਚਦੇ ਆ। ਜੇ ਤੁਸੀਂ ਸਤਕਰਮ ਕਰਦੇ ਹੋ ਤਾਂ ਗੁੱਡਵਿਲ ਚ ਆ ਜਾਣਾ ਪਿੱਤਰਾਂ ਦੀ। ਜੇ ਤੁਸੀਂ ਅਧਰਮੀ ਜਾਂ ਬੁਰੇ ਕਰਮ ਕਰਨ ਵਾਲੇ ਹੋ ਤਾਂ ਉਹਦਾ ਅਸਰ ਸਾਡੀ ਕੁੱਲ ਲੜੀ ਤੱਕ ਵੱਧਦਾ ਹੈ। ਦੱਸ ਚੁੱਕੀ ਹਾਂ ਸਾਡੀ ਕੁੱਲ, ਸਾਡੀ ਕੁੱਲ ਦੇ ਪਿੱਤਰ। ਭਗਵਤ ਗੀਤਾ ਦਾ ਅਧਿਆਇ ਜੇ ਪੜ੍ਹੋ ਤਾਂ ਧਾਰਮਿਕ ਕਰਮ ਕਰਨ ਵਾਲੇ ਦੇ ਪਿੱਤਰ ਵੀ ਉਸ ਦੇ ਫਲਾਂ ਦਾ ਅਨੁਭਵ ਕਰਦੇ ਆ। ਜੋ ਚੰਗੇ ਜਾਂ ਮਾੜੇ ਕਰਮ ਅਸੀਂ ਕਰਦੇ ਆ ਨਾ, ਇਸ ਦਾ ਅਨੁਭਵ, ਇਸ ਦੀ ਫੀਲਿੰਗ, ਇਸ ਨੂੰ ਮਹਿਸੂਸ ਕਰਨਾ ਸਾਡੇ ਪਿੱਤਰ ਕਰਦੇ ਆ। ਫਿਰ ਪਿੱਤਰ ਅਸੀਸ ਦਾ ਮਹੱਤਵ ਕੀ ਹੈ ਸਾਡੀ ਲਾਈਫ 'ਚ, ਕਿਉਂ ਜ਼ਰੂਰੀ ਹੈ? ਪਿੱਤਰਾਂ ਦੇ ਅਸੀਸ ਮਿਲਣ ਨਾਲ ਨੰਬਰ ਇੱਕ, ਘਰ 'ਚ ਲਕਸ਼ਮੀ ਪ੍ਰਵੇਸ਼ ਕਰ ਜਾਣੀ ਹੈ। ਨੰਬਰ ਦੋ, ਪਰਿਵਾਰ 'ਚ ਏਕਤਾ, ਪਿਆਰ ਤੇ ਸਾਂਝ ਬਣ ਜਾਣੀ ਹੈ। ਨੰਬਰ ਤਿੰਨ, ਰੋਗਾਂ ਤੋਂ ਰਾਹਤ ਮਿਲਦੀ ਹੈ। ਫਿਰ ਸੰਤਾਨ ਦੀਆਂ ਜਿੰਨੀਆਂ ਰੁਕਾਵਟਾਂ ਉਹ ਦੂਰ ਹੋਣੀਆਂ। ਇੱਕ ਪੀੜ੍ਹੀ ਤੇ ਥੋੜ੍ਹੋ ਆ ਕੇ ਹਿਸਾਬ ਕਿਤਾਬ ਖਤਮ ਹੋ ਜਾਣਾ। ਇਹ ਕਾਰਮਿਕ ਅਕਾਊਂਟ, ਲੇਖਾ ਜੋਖਾ ਪਤਾ ਨਹੀਂ ਕਿੰਨੀਆਂ ਪੁਸ਼ਤਾਂ ਤੱਕ ਚੱਲਦਾ ਹੈ। ਇੱਕ ਇੱਕ ਵਾਰੀ ਪਿੱਤਰ ਨਾਰਾਜ਼ ਹੋ ਗਏ। ਸਕੰਦ ਪੁਰਾਣ ਦੇ ਵਿੱਚ ਜ਼ਿਕਰ ਆਉਂਦਾ ਕਿ ਸੱਚਾਈ ਦੇ ਨਾਲ ਕਰਮ ਕਰਨ ਵਾਲੇ ਪਰਿਵਾਰ 'ਚ ਪਿੱਤਰ ਅਸੀਸ ਸਦਾ ਟਿਕੀ ਰਹਿੰਦੀ ਹੈ। ਸੋ ਅਸੀਸਾਂ ਦੇ ਕਾਬਲ ਬਣਨਾ ਅਸੀਂ, ਇੱਦਾਂ ਕਰਮਸ਼ੀਲ ਰਹਿਣਾ ਆ ਕਿ ਅਸੀਂ ਮਾੜੇ ਕਰਮ ਕਰਕੇ ਪਿੱਤਰਾਂ ਦੀ ਨਾਰਾਜ਼ਗੀ ਦਾ ਸ਼ਿਕਾਰ ਨਾ ਹੋਈਏ। ਸਾਡੇ ਆਪਣੇ ਹੱਥ ਹੈ, ਹੁਣ ਪਤਾ ਲੱਗ ਗਿਆ, ਸਾਡੇ ਆਪਣੇ ਕਰਮ ਆ। ਸੋ ਇੱਕ ਸ਼ਲੋਕ ਹੈ ਸੰਸਕ੍ਰਿਤ ਦਾ, ਮੈਂ ਸ਼ਲੋਕ ਦੇ ਸਿਰਫ ਅਰਥ ਦੱਸ ਦੂੰਗੀ। ਉੱਥੇ ਕਿਹਾ ਗਿਆ ਹੈ ਕਿ ਜੇ ਕਿਸੇ ਮਨੁੱਖ ਨੇ ਪਿਤਾ ਵਾਲੇ ਪਾਸੇ ਦੇ ਪਿੱਤਰਾਂ ਨੂੰ ਤਾਂ ਸੰਤੁਸ਼ਟ ਕਰ ਦਿੱਤਾ, ਪਰ ਮਾਂ ਪਾਸੇ ਦੇ ਪਿੱਤਰਾਂ ਨੂੰ ਨਹੀਂ ਕੀਤਾ, ਤਾਂ ਉਹਦੀ ਖੁਸ਼ੀ ਅਧੂਰੀ ਰਹਿ ਜਾਣੀ ਆ। ਗੱਲ ਸੁਣੋ, ਇਹੀ ਤਾਂ ਸਾਨੂੰ ਪਤਾ ਨਹੀਂ ਸੀ, ਇਹੀ ਤਾਂ ਮੈਂ ਅੱਜ ਇਸ ਵੀਡੀਓ 'ਚ ਡਿਸਲੋਕੇਟ ਕਰਨ ਲੱਗੀ ਹਾਂ, ਡਿਸਕਲੋਜ਼ ਕਰਨ ਲੱਗੀ ਹਾਂ, ਸੌਰੀ। ਸਕੰਦ ਪੁਰਾਣ 'ਚ ਨਾ ਇੱਕ ਨਿੱਕੀ ਜਿਹੀ ਗੱਲ ਆਉਂਦੀ ਹੈ, ਬਰੀਫ ਕਰਨ ਲੱਗੀ ਹਾਂ ਕਿ ਇੱਕ ਰਾਜਾ ਰੋਜ਼ਾਨਾ ਦਾਦਕਿਆਂ ਪਿੱਤਰਾਂ ਦਾ ਤਰਪਣ ਕਰਦਾ ਸੀ ਜਦੋਂ ਪਿੱਤਰ ਪੱਖ ਚੱਲਦਾ ਸੀ ਉਹਨਾਂ ਦਿਨਾਂ 'ਚ, ਪਰ ਨਾਨਕਿਆਂ ਵਾਲੇ ਪਾਸੇ ਦਾ ਭੁੱਲ ਗਿਆ। ਰਾਜ 'ਚ ਅਕਾਲ ਪੈ ਗਿਆ। ਮੁਨੀ ਤੋਂ ਗਿਆ, ਮੁਨੀ ਤੋਂ ਪੁੱਛਿਆ, ਉਹ ਕਹਿੰਦਾ ਜਦ ਤੱਕ ਦੋਵਾਂ ਪਾਸਿਆਂ ਦੇ ਪਿੱਤਰ ਤ੍ਰਿਪਤ ਨਹੀਂ ਨਾ ਹੋਣਗੇ, ਤੇਰੇ ਫਲ ਅਧੂਰੇ ਰਹਿ ਜਾਣੇ ਆ। ਇਹ ਕਥਾਵਾਂ ਮਨ ਘੜਤ ਨਹੀਂ ਆ, ਇਹ ਕਥਾਨਕ ਰੂੜੀਆਂ ਨਹੀਂ ਆ, ਇਹ ਅਟਲ ਹੰਡਰਡ ਪਰਸੈਂਟ ਸੱਚਾਈ ਆ।
ਉਪਾਅ ਦੀ ਗੱਲ ਮੈਂ ਕਰਾਂ ਤਾਂ ਜੇ ਸੁਖੀ ਜੀਵਨ ਜੀਵਨ ਦੀ ਆਸ ਰੱਖਦੇ ਹੋ ਨਾ ਸਾਥੀਓ, ਤਾਂ ਪਿਤਰ ਪੱਖ ਸ਼ੁਰੂ ਹੋਣ ਜਾ ਰਿਹਾ ਹੈ। ਤੁਸੀਂ ਦੋਵੇਂ ਕੁਲਾਂ ਦੇ ਪਿਤਰਾਂ ਲਈ ਤਿਲ, ਜਲ ਤੇ ਪਿੰਡਦਾਨ ਕਰਨਾ, ਨਹੀਂ ਤਾਂ ਘੱਟੋ ਘੱਟ ਇੱਦਾਂ ਹੀ ਕਰ ਲਓ। ਜੇ ਤੁਹਾਡੀ ਕਿਸਮਤ 'ਚ ਨਹੀਂ ਲਿਖਿਆ, ਜੇ ਤੁਸੀਂ ਬੜੇ ਹੀ ਆਪਣੇ ਆਪ ਦੀ ਵਿਗਿਆਨਕ ਸੋਚ ਰੱਖਦੇ ਹੋ, ਮੈਂ ਮੇਰਾ ਚੈਨਲ ਮੈਂ ਕਈ ਵਾਰੀ ਕਿਹਾ ਆ, ਅੰਧ ਵਿਸ਼ਵਾਸ ਨਹੀਂ ਫੈਲਾਉਂਦਾ। ਵਿਗਿਆਨਕ ਪੱਖ ਤੋਂ ਜੇ ਮੈਨੂੰ ਕਹੋ ਨਾ ਗੱਲ ਕਰਨ ਨੂੰ, ਤਾਂ ਮੈਂ ਉਹ ਵੀ ਬੋਲ ਸਕਦੀ ਹਾਂ ਘੰਟਿਆਂ ਬੱਧੀ। ਫਿਰ ਜੇ ਤੁਸੀਂ ਇਹ ਪਿੱਤਰ ਤਰਪਣ ਨੂੰ ਕਹਿੰਦੇ ਪਖੰਡ ਆ, ਪਿੰਡਦਾਨ ਨਹੀਂ ਕਰਨਾ, ਫਿਰ ਲੱਗੇ ਰਹੋ, ਫਿਰ ਰੋਈ ਰੋਈ ਨਾ ਜਾਇਆ ਕਰੋ। ਫਿਰ ਪੰਡਤਾਂ ਕੋਲ ਲੁੱਟ ਹੋਣਾ ਤਾਂ ਲੁੱਟ ਹੋਈ ਜਾਓ। ਜੇ ਨਿੱਕੇ ਨਿੱਕੀਆਂ ਪਰ ਪਾ ਜਿਹੜੀਆਂ ਬਹੁਤ ਅਸਰਕਾਰਕ ਤੇ ਕਾਰਗਰ ਚੀਜ਼ਾਂ ਨਹੀਂ ਕਰ ਸਕਦੇ ਮੇਰੇ ਕਹਿਣ 'ਤੇ। ਮੈਂ ਕੱਲ੍ਹ ਵੀ ਦੱਸਿਆ ਸੀ, ਜੋ ਵੀ ਮੈਂ ਦੱਸਦੀ ਹਾਂ ਇਹ ਸਾਡੀਆਂ ਲੋਕ ਪਰੰਪਰਿਕ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੇ ਆ ਇਹ ਸਾਰੇ ਟੋਟਕੇ। ਇਹ ਸੌਖੇ ਨੇ ਸਗੋਂ ਤੇ ਅਸਰਕਾਰਕ ਬਹੁਤ ਆ। ਅੱਛਾ, ਫਿਰ ਨਹੀਂ ਕਰਨਾ ਨਾ ਨਾ ਕਰੋ, ਨਹੀਂ ਮੰਨਦੇ ਹੁੰਦੇ ਘਰ ਦੇ, ਪਰ ਰਿਜ਼ਲਟ ਦੇਖੀ ਜਾਂਦੇ ਹੋ ਤੁਸੀਂ, ਤੁਹਾਡੇ ਸਾਹਮਣੇ ਹੀ ਆ ਅੱਖਾਂ ਦੇ। ਇੱਦਾਂ ਕਰ ਲਓ, ਨਹੀਂ ਤਾਂ ਘੱਟੋ ਘੱਟ ਫਿਰ ਮਾਂ ਪਿਓ ਦੇ ਨਾਮ ਦੀ, ਜਿਹੜੇ ਜੀਵਤ ਆ ਉਹਨਾਂ ਨੇ ਨਹੀਂ, ਜਿਹੜੇ ਮ੍ਰਿਤਕ ਨੇ, ਮਾਤਾ ਪਿਤਾ ਜਾਂ ਆਪਣੇ ਰਿਸ਼ਤੇਦਾਰ ਨੂੰ ਕਿਸੇ ਨੂੰ ਜਿਹੜਾ ਸੁਪਨਿਆਂ 'ਚ ਆਉਂਦਾ ਉਹਨੂੰ ਯਾਦ ਕਰੋ। ਰੋਟੀ ਦਾ ਹਿੱਸਾ ਇਹ ਗਾਂ ਨੂੰ ਪਾ ਦਿਓ, ਕੁੱਤੇ ਨੂੰ ਪਾ ਦਿਓ, ਕਾਂ ਨੂੰ ਪਾ ਦਿਓ, ਦੋਵੇਂ ਪਾਸਿਆਂ ਦੇ ਪਿੱਤਰਾਂ ਤੱਕ ਪਹੁੰਚ ਜਾਏਗੀ। ਦੇਖ ਲਓ, ਜੋ ਚੀਜ਼ਾਂ ਪਹੁੰਚਣੀਆਂ ਹੁੰਦੀਆਂ ਉਹ ਸੋਲਿਡ ਰੂਪ 'ਚ ਨਹੀਂ ਜਾਣੀਆਂ, ਪਦਾਰਥਕ ਰੂਪ 'ਚ ਨਹੀਂ ਜਾਣੀਆਂ। ਅਸੀਂ ਪਦਾਰਥ ਰੂਪ 'ਚ ਦੇ ਰਹੇ ਹਾਂ, ਪਰ ਉੱਥੇ ਸੂਖਮ ਰੂਪ 'ਚ, ਸਟਲ ਰੂਪ 'ਚ ਜਾਣੀਆਂ, ਕਿਉਂਕਿ ਉਹ ਸੰਸਾਰ ਹੀ ਸੂਖਮ ਆ। ਠੀਕ ਹੈ ਜੀ। ਸੋ ਇਸ ਅਲੌਕਿਕ ਸੰਸਾਰ ਦੇ ਨਾਲ ਜਦੋਂ ਅਸੀਂ ਜੋੜਨੀਆਂ ਨਾ ਤਾਰਾਂ, ਤਾਂ ਇਹ ਚੀਜ਼ਾਂ ਜੋ ਮੈਂ ਤੁਹਾਨੂੰ ਪੁੰਨ ਕਰਨ ਨੂੰ ਕਹਿੰਦੀ ਹਾਂ, ਇਹ ਤਾਂ ਸਿਰਫ ਪ੍ਰਤੀਕਾਤਮਕ ਆ, ਸਿੰਬੋਲੀਕਲ। ਸਮਝ ਜਾਓ, ਮੇਰੀਆਂ ਵੀਡੀਓ ਪਹਿਲੀਆਂ ਵੀ ਸੁਣ ਲਿਓ। ਤੁਸੀਂ ਕਦੇ ਸੋਚਿਆ ਕਿ ਸਿਰਫ ਪਿਤਾ ਵਾਲੇ ਪਿੱਤਰ ਨਹੀਂ, ਮਾਂ ਵਾਲੇ ਪਿੱਤਰਾਂ ਨੂੰ ਵੀ ਯਾਦ ਕਰਨਾ ਲਾਜ਼ਮੀ ਹੈ? ਪੁੱਛ ਕੇ ਦੇਖਿਓ ਘਰ ਬੈਠੇ ਕਿਸੇ ਬਜ਼ੁਰਗ ਨੂੰ, ਕੀ ਤੁਹਾਡੇ ਘਰ ਵਿੱਚ ਵੀ ਵੱਡੇ ਬਜ਼ੁਰਗ ਜਾਂ ਨਾਨਕਿਆਂ ਵਾਲੇ ਕਹਿ ਲਓ ਨਾਨਕਿਆਂ ਪਾਸੇ ਦੇ ਪਿੱਤਰਾਂ ਲਈ ਕੁਝ ਖਾਸ ਕਰਦੇ ਸੀ? ਵੱਡੇ ਬਜ਼ੁਰਗ ਜਿਹੜੇ ਬੈਠੇ ਉਹਨਾਂ ਨੂੰ ਪੁੱਛ ਲਿਓ ਤਾਂ ਮੈਨੂੰ ਕਮੈਂਟ 'ਚ ਦੱਸਿਓ। ਨੜਿਨਵੇਂ ਪਰਸੈਂਟ ਲੋਕ ਕਹਿਣਗੇ ਨਹੀਂ ਪਤਾ ਸੀ। ਆਪਣਾ ਅਨੁਭਵ ਕਮੈਂਟ 'ਚ ਜ਼ਰੂਰ ਸਾਂਝਾ ਕਰਿਓ। ਤੁਸੀਂ ਕਮੈਂਟ ਨਹੀਂ ਕਰਦੇ, ਗੱਲ ਸਾਂਝੀ ਕਰਿਆ ਕਰੋ, ਮੈਨੂੰ ਦੱਸਿਆ ਕਰੋ। ਮੈਨੂੰ ਦੱਸੋ ਹੋਰ ਕਿਸ ਪੱਖ 'ਤੇ ਵੀਡੀਓ ਬਣਾਵਾਂ। ਜਿਹੜਾ ਮੈਂ ਸੁਪਰ ਰੇਅਰ ਜਿਹੜੀ ਰੈਮੇਡੀ ਦੇਣੀ ਹੈ ਉਹ ਇਹ ਆ ਕਿ ਜੇਕਰ ਪਿੱਤਰ ਪੱਖ ਦੇ ਦਿਨਾਂ 'ਚ ਅਸੀਂ ਪਿੱਤਲ ਦਾ ਲੋਟਾ ਲੈਣਾ, ਉਹਦੇ 'ਚ ਗੰਗਾ ਜਲ ਭਰੋ, ਨਹੀਂ ਮਿਲਦਾ ਪਵਿੱਤਰ ਸਰੋਵਰ ਦਾ ਜਲ ਰੱਖ ਲਓ, ਉਹਦੇ 'ਚ ਚੁਟਕੀ 'ਚ ਕਾਲੇ ਤਿਲ, ਇੱਕ ਚੁਟਕੀ, ਤਿੰਨ ਕੁਸ਼ਾ ਦੇ ਤੰਤੂ, ਠੀਕ ਹੈ, ਤੇ ਇੱਕ ਚੁਟਕੀ ਅਖੰਡ ਚੌਲ, ਖੰਡਿਤ ਨਾ ਹੋਣ, ਸਾਬਤ। ਇਹ ਸੂਰਜ ਦੇ ਸਾਹਮਣੇ ਓਮ ਪਿਤਰਭਿਓ ਨਮः, ਓਮ ਪਿਤਰਭਿਓ ਨਮः ਇੱਕੀ ਵਾਰ ਜਪ ਕਰਨਾ। ਕੁਛ ਨਹੀਂ ਜਾਂਦਾ ਤੁਹਾਡਾ। ਕਿੰਨੇ ਕਿੰਨੇ ਘੰਟਿਆਂ ਦੇ ਤੁਸੀਂ ਐਪੀਸੋਡ ਦੇਖ ਲੈਂਦੇ ਹੋ, ਊਟ ਪਟਾਂਗ ਚੀਜ਼ਾਂ ਦੇਖਦੇ ਰਹਿੰਦੇ ਹੋ ਨਾ ਵੀਡੀਓ ਤੇ ਰੀਲਾਂ। ਇਹ ਕਰੋ, ਇਹ ਜ਼ਰੂਰੀ ਆ, ਇਹਨਾਂ ਨੇ ਤੁਹਾਡਾ ਅੱਗਾ ਸੁ- ਸੁਆਰਨਾ। ਉਹ ਜਲ ਫਿਰ ਕੀ ਕਰਨਾ ਤੁਸੀਂ, ਪਿੱਪਲ ਦੇ ਰੁੱਖ ਹੇਠਾਂ ਜੜ੍ਹਾਂ 'ਚ ਪਾ ਦੇਣਾ।
ਤਾਂ ਦੋਵੇਂ ਪਾਸਿਆਂ ਦੇ ਪਿੱਤਰ ਸੰਤੁਸ਼ਟ ਹੋ ਕੇ ਘਰ-ਬਾਰ ਨੂੰ ਅਸੀਸਾਂ ਦੇਣਗੇ। ਇਹ ਮੇਰੀ ਵੀਡੀਓ ਸੀ, ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੈਨਲ ਦਾ ਨਾਮ ਹੈ Dr thirteen Kaur. ਤੁਹਾਡੇ ਮੋਬਾਈਲ 'ਚ ਜਿੰਨੇ ਕੰਟੈਕਟ ਨੇ ਉਹਨਾਂ ਨੂੰ ਇਹ ਵੀਡੀਓ ਸੈਂਡ ਕਰ ਦਿਓ, ਭਲਾ ਹੋ ਜਾਏਗਾ। ਬੜੇ ਪਰਿਵਾਰ ਦੁਖੀ ਹੈ, ਇੰਨੀਆਂ ਫੋਨ ਕਾਲਸ ਮੈਨੂੰ ਆਉਂਦੀਆਂ, ਮੈਂ ਦੱਸ ਨਹੀਂ ਸਕਦੀ, ਮੈਂ ਦੱਸ ਨਹੀਂ ਸਕਦੀ। ਮੈਂ ਬਹੁਤੀ ਵਾਰੀ ਫੋਨ ਕਾਲਸ ਨਹੀਂ ਅਟੈਂਡ ਕਰਦੀ। WhatsApp number ਮੇਰਾ ਮੇਰੇ ਚੈਨਲ ਦੀ ਬਾਇਓ 'ਚ ਹੈਗਾ ਆ। ਮੈਂ ਸਿਰਫ ਬਿਮਾਰਾਂ ਦੀ ਮਦਦ ਕਰਨੀ, ਬਹੁਤ ਹੀ ਜਿਹੜੇ ਮਤਲਬ ਪੀਕ 'ਤੇ ਆ ਨਾ ਕੇਸ ਵਿਗੜ ਚੁੱਕੇ, ਮੈਂ ਉਹ ਅਟੈਂਡ ਕਰਨੇ ਆ। ਪਲੀਜ਼, ਠੀਕ ਹੈ ਜੀ। ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਜੋ ਮੈਂ ਮੰਗੀਆਂ ਹੁੰਦੀਆਂ ਚੀਜ਼ਾਂ ਉਹ ਦਿਓ। ਮੇਰਾ ਜਿਹੜੀ ਕੋਈ ਮੈਂ ਕਮਾਈਆਂ ਨਹੀਂ ਕਰਦੀ, ਨਾ ਮੈਂ ਫੀਸਾਂ ਲੈਂਦੀ ਹਾਂ, ਮੈਂ ਸਿਰਫ ਭਲਾ ਕਰਨ ਲਈ ਆਈ ਹਾਂ। ਮੈਂ ਪਹਿਲੀ ਹੋਵਾਂਗੀ ਯੂਟਿਊਬਰ ਜਿਹੜੀ ਬਿਲਕੁਲ ਲੋਕਾਂ ਦੇ ਦੁੱਖਾਂ ਨਾਲ ਸਾਂਝੀਵਾਲਤਾ ਬਣਾਉਣਾ ਚਾਹੁੰਦੀ ਹੈ। ਜਿੱਥੇ ਰੇਅਰ ਕੇਸ ਹੋਣਗੇ ਨਾ, ਜਿੱਥੇ ਮੈਨੂੰ ਲੱਗੂਗਾ ਜੈਨੂਅਨ ਆ, ਉੱਥੇ ਮੈਂ ਮੈਂ ਕੁਛ ਵੀ ਨਹੀਂ ਲੈਂਦੀ ਕਿਸੇ ਤੋਂ, ਬਿਲਕੁਲ ਫ੍ਰੀ ਸੇਵਾ ਮੇਰੀ। ਮੈਨੂੰ ਰੱਬ ਨੇ ਇਸ ਕੰਮ ਲਈ ਬਣਾਇਆ ਹੈ, ਮੇਰੇ ਕੋਲ ਸਭ ਕੁਝ ਆ, ਟੋਟਲੀ ਫ੍ਰੀ। WhatsApp ਕਾਲ ਕਰਨੀ ਹੈ, ਵੀਡੀਓ ਕਾਲ ਨਹੀਂ ਐਕਸੈਪਟੇਬਲ। ਟਾਈਮ ਜਿਹੜਾ ਲਿਖਿਆ ਉਸ 'ਤੇ ਗੱਲ ਕਰਿਆ ਕਰੋ। ਔਰ ਤੁਹਾਡੀਆਂ ਨਾ ਸਮੱਸਿਆਵਾਂ ਉਹ ਹੋਣੀਆਂ ਚਾਹੀਦੀਆਂ ਜਾਇਜ਼, ਉਹ ਤਾਂ ਮੈਨੂੰ ਪਤਾ ਲੱਗ ਜਾਣਾ, ਨਹੀਂ ਤਾਂ ਮੈਂ ਕੋਈ ਰਿਸਪੌਂਸ ਨਹੀਂ ਦਿੰਦੀ। ਸੋ ਲੈ ਕੇ ਆਵਾਂਗੀ ਪਿੱਤਰ ਪੱਖ ਦੀ ਅਗਲੀ ਵੀਡੀਓ। ਇਹਨੂੰ ਦੇਖੋ ਤਾਂ ਇਹਨੂੰ ਸ਼ੇਅਰ ਕਰ ਦਿਓ, ਘੱਟੋ ਘੱਟ ਦਸ ਦਸ ਜਣਿਆਂ ਨੂੰ ਸ਼ੇਅਰ ਕਰ ਦਿਓ। ਮੇਰੇ ਨਾਲ ਕਮੈਂਟ 'ਚ ਗੱਲ ਕਰੋ। Thank you, till then, bye bye.